ਸਤਿ ਸ਼੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਮਹਿਲਾ ਦਿਵਸ ਦੇ ਮੌਕੇ ਅੱਜ ਜ਼ਿਲ੍ਹਾ ਆਂਗਣਵਾੜੀ ਵਰਕਰ ਯੂਨੀਅਨ ਵੱਲੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਅੱਗੇ ਪ੍ਰਦਰਸ਼ਨ ਕਰਕੇ ਮਨਾਇਆ। ਜ਼ਿਲ੍ਹਾ ਪ੍ਰਧਾਨ ਗੁਰਮੇਲ ਕੌਰ ਬਿੰਜੋਕੀ ਨੇ ਦੱਸਿਆ ਕਿ ਮਹਿਲਾ ਦਿਵਸ ਕੇਵਲ ਦਿਵਸ ਬਣ ਕੇ ਰਹਿ ਗਿਆ ਹੈ, ਜਦੋਂ ਕਿ ਮਹਿਲਾ ਤੋਂ ਕੰਮ ਦੇ ਬਦਲੇ ਬਹੁਤ ਹੀ ਘੱਟ ਮਾਣ ਭੱਤਾ ਦਿੱਤਾ ਜਾਂਦਾ ਹੈ ਤੇ ਹਰ ਰੋਜ਼ ਸਰਕਾਰ ਪ੍ਰੋਗਰਾਮ ਉਲੀਕਦੀਆਂ ਹਨ ਤੇ ਇਹਨਾਂ ਪ੍ਰੋਗਰਾਮਾਂ ਦੀ ਜ਼ਿੰਮੇਵਾਰੀ ਵੀ ਆਂਗਣਵਾੜੀ ਵਰਕਰ, ਆਸ਼ਾ ਵਰਕਰਾਂ ਨੂੰ ਸੌਂਪ ਦਿੰਦੀਆਂ ਹਨ, ਜਿਸ ਕਰਕੇ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਸਾਡੀ ਅੱਜ ਮਹਿਲਾ ਦਿਵਸ ਦੇ ਮੌਕੇ ਸਰਕਾਰ ਤੋਂ ਮੰਗ ਹੈ ਕਿ ਮਹਿਲਾਵਾਂ ਨੂੰ ਪੂਰਾ ਮਾਣ ਭੱਤਾ ਦੇ ਕੇ ਇਹਨਾਂ ਦਾ ਸਤਿਕਾਰ ਬਹਾਲ ਕੀਤਾ ਜਾਵੇ ਤੇ ਇਹ ਦਿਵਸ ਮਨਾਉਣ ਦਾ ਫਾਇਦਾ ਹੋਵੇ।
ਅੱਜ ਤੁਸੀਂ ਡੀਸੀ ਦਫ਼ਤਰ ਦੇ ਮੂਹਰੇ ਮਹਿਲਾ ਦਿਵਸ ਮਨਾ ਰਹੇ ਹੋ, ਇਸ ਤੇ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਫੈਸਲਾ ਕੀਤਾ ਸੀ ਸਾਡੀ ਆਲ ਇੰਡੀਆ ਸੀਟੂ ਫੈਡਰੇਸ਼ਨ ਨੇ ਕਿ ਪੂਰੇ ਹਿੰਦੁਸਤਾਨ ਦੇ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਅ, ਕਿਉਂਕਿ ਜਿਹੜੀਆਂ ਦੇਸ਼ ਦੇ ਵਿੱਚ ਮਹਿਲਾ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਕੰਮ ਕਰ ਰਹੀਆਂ। ਜੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ ਤਾਂ ਆਂਗਣਵਾੜੀ worker helper, mid day ਮੀਲ ਤੇ ਆਸ਼ਾ ਵਰਕਰ ਡੇਢ ਲੱਖ ਤੋਂ ਉੱਪਰ ਕੰਮ ਕਰਦੀਆਂ, ਅ, ਜਿਨ੍ਹਾਂ ਨੂੰ ਅੱਜ ਅ, ਨਿਗੁਣਾ ਜਿਹਾ ਭੱਤਾ ਮਿਲਦਾ, ਪਰ ਉਹ ਵੀ ਹੁਣ ਦੋ ਮਹੀਨੇ ਹੋ ਗਏ, ਅ, ਪੰਜਾਬ ਸਰਕਾਰ ਦਾ ਜਿਹੜਾ ਮਾਨ ਭੱਤਾ ਉਹ ਅ, ਸਾਡੇ ਅਕਾਊਂਟ ਦੇ ਵਿੱਚ ਨਹੀਂ ਆਇਆ। ਤਾਂ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਨੇ ਜੋ ਵੀ ਅ, ਔਰਤਾਂ ਨਾਲ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਉਹ ਵਾਅਦਿਆਂ ਨੂੰ ਪੂਰਾ ਕਰੇ ਅ, ਤੇ ਅ, ਜਿਹੜੇ ਆਂਗਣਵਾੜੀ ਵਰਕਰ ਆ ਉਹਨਾਂ ਦਾ ਜਿਹੜਾ ਮਾਨ ਭੱਤਾ ਉਹ ਦੁੱਗਣਾ ਕੀਤਾ ਜਾਵੇ ਅ, ਤੇ ਜਿਵੇਂ ਬੱਸਾਂ ਦੇ ਵਿੱਚ ਕੁਝ ਸੀਟਾਂ ਔਰਤਾਂ ਲਈ ਅ, ਰਾਖਵੀਆਂ ਹੁੰਦੀਆਂ, ਤਾਂ ਇਹ ਵੀ ਸਰਕਾਰ ਉਹਨਾਂ ਤੇ ਅ, ਰੂਲ ਲਾਗੂ ਕਰੇ। ਔਰਤਾਂ ਨੂੰ ਅ, ਧੱਕਮ ਧੱਕਾ ਮਾਰ ਕੇ ਪਿੱਛੇ ਧੱਕਿਆ ਜਾਂਦਾ, ਪਰ ਜਿਹੜੀਆਂ ਉਹਨਾਂ ਦੀਆਂ ਸੀਟਾਂ ਹੁੰਦੀਆਂ ਉਹ ਵੀ ਕਵਰ ਨਹੀਂ ਕਰ ਸਕਦੀਆਂ ਔਰਤਾਂ। ਤਾਂ ਅੱਜ ਅਸੀਂ ਇਹ ਮੰਗਾਂ ਨੂੰ ਲੈ ਕੇ ਆਪਣਾ ਜਿਹੜਾ ਮਹਿਲਾ ਦਿਵਸ ਆ ਮਨਾ ਰਹੇ ਹਾਂ।
ਜਿਹੜਾ ਮਹਿਲਾ ਦਿਵਸ ਹੈ, ਤੁਸੀਂ ਖੁਦ ਮੰਨਦੇ ਹੋ ਕਿ ਮਹਿਲਾ ਨਾਲ ਧੱਕਾ ਹੋ ਰਿਹਾ, ਸਰਕਾਰਾਂ ਧੱਕਾ ਕਰਦੀਆਂ ਨੇ, ਕੀ ਇਹ ਦਿਵਸ ਦਿਵਸ ਹੀ ਮਨਾਉਣੇ ਰਹਿ ਗਏ ਜਾਂ ਕੀ ਅੱਗੇ ਦਿਵਸ?
ਦੇਖੋ ਜੀ, ਵੈਸੇ ਤਾਂ ਇਹ ਹੁਣ ਤੁਹਾਨੂੰ ਪਤਾ ਹੀ ਹੈ, ਲੱਗ ਰਿਹਾ ਕਿ ਦਿਵਸੇ ਰਹਿ ਗਏ ਮਨਾਉਣੇ। ਅਮ, ਅ, ਸਾਡੇ ਬੁਲਾਰੇ ਬੋਲ ਕੇ ਵੀ ਗਏ ਆ ਕਿ ਤਿੰਨ ਸੌ ਜਿਹੜੇ ਚੌਂਹਠ ਦਿਨ ਆ ਉਦੋਂ ਤਾਂ ਔਰਤ ਦੀ ਕਦਰ ਨਹੀਂ ਕੀਤੀ ਜਾਂਦੀ, ਪਰ ਇੱਕ ਦਿਨ ਹੀ ਅ, ਮਹਿਲਾ ਦਿਵਸ ਮਨਾਇਆ ਜਾਂਦਾ ਹੈ, ਅ, ਜਿਹਦੇ ਤਹਿਤ ਅੱਜ ਅ, ਸਾਡੇ ਐਮ ਐਲ ਏ ਸਾਹਿਬ ਅ, ਗੱਜਣ ਮਾਜਰਾ ਸਾਹਿਬ ਵੀ ਮਨਾ ਰਹੇ ਆ। ਅ, ਹਿਫਾਜ਼ਤ ਵਾਸਤੇ, ਕਹਿੰਦੇ ਵੀ ਔਰਤਾਂ ਦੀ ਹਿਫਾਜ਼ਤ ਵਾਸਤੇ ਇੱਕ ਟੀਮ ਬਣਾਉਣੀ ਹੈ, ਅ, ਪਰ ਅਸੀਂ ਆਪ ਹੀ ਸੇਫ ਨਹੀਂ ਹੈਗੇ ਅੱਜ ਹਾਲੇ, ਪਰ ਉੱਥੇ ਸਾਡੀ ਡਿਊਟੀ ਲਾਈ ਜਾਂਦੀ ਹੈ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇ ਸਾਡੀ ਡਿਊਟੀ ਲਾਓਗੇ ਤਾਂ ਸਾਡੇ ਲਈ ਕੀ ਸੇਫ ਆ ਉੱਥੇ, ਕੀ ਸਾਡੇ ਸਾਨੂੰ ਸਹੂਲਤ ਮਿਲੂਗੀ ਉਹਦੀ?
ਜਿਹੜੀ ਹਿਫਾਜ਼ਤ ਜਿਹੜੀ ਚੱਲ ਰਹੀ ਹੈ, ਸਕੀਮ ਲਾ ਰਹੇ ਨੇ, ਉਹ 'ਚ ਕੀ ਆਂਗਣਵਾੜੀ ਡਿਊਟੀਆਂ ਲੱਗਣਗੀਆਂ?
ਬਿਲਕੁਲ ਜੀ, ਪਿੰਡ ਪੱਧਰ ਤੇ ਆਂਗਣਵਾੜੀ ਵਰਕਰ ਦੀ ਡਿਊਟੀ ਲੱਗੂਗੀ, ਸੀਡੀਪੀਓ ਸੁਪਰਵਾਈਜ਼ਰ ਤੇ ਪਿੰਡ ਪੱਧਰ ਤੇ ਆਂਗਣਵਾੜੀ ਵਰਕਰ ਹੈਲਪਰ ਦੀ ਵੀ ਡਿਊਟੀ ਲੱਗੂਗੀ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਡਿਊਟੀ ਦੇ ਬਦਲੇ ਸਾਨੂੰ ਕੀ ਸੇਫ ਦਿੱਤਾ ਜਾਊਗਾ, ਕੀ ਸਾਨੂੰ ਕੋਈ ਮਾਨ ਭੱਤਾ ਸਾਡਾ ਕੋਈ ਵਧਾਇਆ ਜਾਊਗਾ ਜਾਂ ਸਾਡੇ ਨਾਲ ਕਿਸੇ ਦੀ ਕੋਈ ਹੋਰ ਡਿਊਟੀ ਲਗਾਈ ਜਾਊਗੀ। ਅ, ਸਾਨੂੰ ਇਹ ਅ, ਪੂਰਾ ਡਿਟੇਲ ਦੇ ਵਿੱਚ ਦੱਸ ਕੇ ਫਿਰ ਸਾਡੀ ਜਿਹੜੀ ਡਿਊਟੀ ਆ ਉਹ ਲਗਾਈ ਜਾਵੇ।
ਹਰ ਇੱਕ ਔਰਤ ਜਦੋਂ ਵਿਆਹ ਕੇ ਆਉਂਦੀ ਹੈ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਨਵੇਂ ਪਰਿਵਾਰ 'ਚ ਆਉਂਦੀ ਹੈ ਤਾਂ ਉਹਨੂੰ ਐਡਜਸਟ ਹੋਣ ਲਈ ਟਾਈਮ ਲੱਗਦਾ ਹੈ ਤੇ ਸੰਘਰਸ਼ ਕਰਨਾ ਪੈਂਦਾ ਹੈ। ਕੋਈ ਪੜ੍ਹਾਈ ਲਈ ਸੰਘਰਸ਼ ਕਰਦਾ ਹੈ, ਕੋਈ ਉੱਥੇ ਬਸਣ ਲਈ ਸੰਘਰਸ਼ ਕਰਦਾ ਹੈ। ਹਰ ਇੱਕ ਔਰਤ ਦੇ ਹਿੱਸੇ 'ਚ ਸੰਘਰਸ਼ ਆਇਆ ਹੈ। ਤੇ ਮੈਂ ਆਪਣੀ ਜੇ ਗੱਲ ਤੁਹਾਨੂੰ ਦੱਸਾਂ, ਜਦੋਂ ਮੇਰੀ ਮੈਰਿਜ ਹੋਈ ਹੈ, ਮੈਂ ਵੀ ਉੱਨੀ ਸਾਲ ਦੀ ਸੀ ਤੇ ਮੈਂ ਬੀਏ ਫਾਈਨਲ ਦੇ ਵਿੱਚ ਸਟ- ਪੜ੍ਹਦੀ ਸੀ, ਪਰ ਮੈਨੂੰ ਘਰੋਂ ਬਿਲਕੁਲ ਸਪੋਰਟ ਨਹੀਂ ਸੀ ਪੜ੍ਹਾਈ ਲਈ। ਮੈਨੂੰ ਕੋਈ ਨਹੀਂ ਕਿਹਾ ਕਿ ਜਿੰਨਾ ਅਸੀਂ ਮੈਂ ਇੱਕ ਜੁਆਇੰਟ ਫੈਮਿਲੀ 'ਚ ਆਈ ਸੀ ਤੇ ਉਹਨਾਂ ਦਾ ਤੇ ਮੇਰੇ ਆਪਣੇ ਸਹੁਰੇ ਪਰਿਵਾਰ ਦਾ ਤੇ ਪੇਕੇ ਪਰਿਵਾਰ ਦਾ ਕਾਫੀ ਜ਼ਿਆਦਾ ਫਰਕ ਸੀ, ਕਿਉਂਕਿ ਜਿਹੜਾ ਮੇਰਾ ਇੱਕ ਕਿਸਾਨ ਪਰਿਵਾਰ ਸੀ। ਤੇ ਮੈਨੂੰ ਜਦੋਂ ਪਹਿਲਾਂ ਬੜਾ ਅਜੀਬ ਲੱਗਦਾ ਕਿਉਂਕਿ ਇੱਕ ਪੜ੍ਹਦਾ ਬੱਚਾ ਆ ਜਾਵੇ ਤਾਂ ਉਹਦਾ ਵਿਆਹ ਐਵੇਂ ਦੇ ਪਰਿਵਾਰ 'ਚ ਹੋ ਜਾਵੇ, ਪਰ ਆਪਾਂ ਨੇ ਵੀ ਹਾਰ ਨਹੀਂ ਮੰਨੀ। ਤੇ ਆਹ ਬਹੁਤ ਕੁਛ ਆ, ਕੁਛ ਗੱਲਾਂ ਨੇ ਵੀ ਹਾਂ ਅਸੀਂ ਕਹਿ ਸਕਦੇ ਹਾਂ, ਕੁਛ ਹੁੰਦੀਆਂ ਨੇ ਸਿਰਫ ਹੰਢਾਏ ਸਕਦੇ ਹਾਂ। ਤੇ ਸੰਘਰਸ਼ ਹਰ ਇੱਕ ਔਰਤ ਦੇ ਹਿੱਸੇ 'ਚ ਹੀ ਆਇਆ, ਕਿਉਂਕਿ ਇਹ ਮਰਦ ਪ੍ਰਧਾਨ ਸਮਾਜ ਹੈ। ਅੱਜ ਵੀ ਕਹਿਣ ਨੂੰ ਸਾਡੇ ਹੱਕ ਬਰਾਬਰ ਨੇ, ਪਰ ਅੱਜ ਵੀ ਜਿਹੜਾ ਮਰਦ ਹੈ ਨਾ, ਉਹ ਅੱਜ ਵੀ ਔਰਤ ਨੂੰ ਬਰਾਬਰ ਨਹੀਂ ਆਉਣ ਦਿੰਦਾ।